ਹਾਂਜੀ ਸਰ।
ਠੀਕ ਹੈ ਜੀ, ਸੈਟਲਡ।
ਹਾਂਜੀ ਮੈਡਮ।
ਜੀ।
ਹੂੰ ਸਰ, ਸ਼ੁਰੂ ਕਰੋ।
ਹਾਂਜੀ, ਅਹ, ਬਹੁਤ ਮਾਈਕ ਲਿਆ ਵੀਰੇ।
ਹੋਰ ਰਹਿ ਗਿਆ ਕੋਈ?
ਨਹੀਂ, ਬਸ।
ਭਰਾ ਕਿੱਥੇ ਰਹਿ ਗਿਆ ਸੀ?
ਅ, ਅੱਜ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਦੋ ਹਜ਼ਾਰ ਪੱਚੀ, enrolment drive for the next academic year ਦੋ ਹਜ਼ਾਰ ਪੱਚੀ ਛੱਬੀ ਦੇ ਲਈ ਸ਼ੁਰੂਆਤ ਹੋ ਰਹੀ ਹੈ। ਅੱਜ ਪੰਜਾਬ ਦੇ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਸਾਡੇ ਮਾਨਯੋਗ ਵਿਧਾਇਕ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਅ, ਪੰਜਾਬ ਦੇ ਵੱਖ-ਵੱਖ ਸਰਕਾਰੀ ਸਕੂਲਾਂ 'ਚ ਜਾ ਕੇ ਇਸ ਮੁਹਿੰਮ ਦਾ ਆਗਾਜ਼ ਕਰਾਂ ਕਰਨਗੇ। ਅ, ਪੰਜਾਬ ਦੀ ਸਿੱਖਿਆ ਕ੍ਰਾਂਤੀ ਅ, ਮਾਨ ਸਾਹਿਬ ਦੀ ਸਰਕਾਰ ਵੱਲੋਂ ਜੋ ਤਿੰਨ ਸਾਲ ਪਹਿਲਾਂ ਸ਼ੁਰੂਆਤ ਹੋਈ ਸੀ, ਅੱਜ ਆਪ ਸਭ ਨੂੰ ਇਹ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਪੰਜਾਬ ਦੇ ਵਿੱਚ ਅ, ਸਾਡੇ ਸਾਰੇ ਸਕੂਲ ਜੋ ਇੱਕ ਬੇਸਿਕ ਪੈਰਾਮੀਟਰ ਹੁੰਦਾ ਹੈ, ਉਸ ਨੂੰ ਅ, ਪੂਰਾ ਕਰ ਚੁੱਕੇ ਨੇ। ਅੱਜ ਪੰਜਾਬ ਦੇ ਅਠਾਨਵੇਂ ਪਰਸੈਂਟ ਸਕੂਲਾਂ 'ਚ ਚਾਰ ਦੀਵਾਰੀ ਹੈ। ਅ, ਜਿਹੜੇ ਦੋ ਪਰਸੈਂਟ ਰਹਿੰਦੇ ਨੇ, ਉਹ ਇਸ ਕਰਕੇ ਰਹਿੰਦੇ ਨੇ ਕਿਤੇ ਕੋਈ ਲੀਗਲ ਡਿਸਪਿਊਟ ਹੈ ਪੰਚਾਇਤ ਦੇ ਨਾਲ, ਕੋਈ ਕੋਰਟ ਦਾ ਸਟੇ ਹੈ, ਕੋਈ ਜ਼ਮੀਨੀ ਵਿਵਾਦ ਹੈ, ਬਾਕੀ ਸਾਰੇ। ਤੇ ਇਸ ਮੁਹਿੰਮ ਦੇ ਤਹਿਤ ਅੱਠ ਹਜ਼ਾਰ ਸਕੂਲਾਂ 'ਚ ਨਵੀਂ ਚਾਰ ਦੀਵਾਰੀ ਦੀ ਉਸਾਰੀ ਹੋਈ ਹੈ, ਤੇਰਾਂ ਸੌ ਕਿਲੋਮੀਟਰ ਲੰਬੀ। ਅਮ ਇਸ ਤੋਂ ਬਾਅਦ ਪੰਜਾਬ ਦੇ ਹਰ ਸਰਕਾਰੀ ਸਕੂਲ ਦੇ ਵਿੱਚ ਸਾਫ਼ ਸੁਥਰੇ ਬਾਥਰੂਮ ਲੜਕੇ ਤੇ ਲੜਕੀਆਂ ਲਈ ਬਣ ਚੁੱਕੇ ਨੇ, ਪੀਣ ਵਾਲਾ ਪਾਣੀ ਹੈ, ਵਾਈਫਾਈ ਕਨੈਕਸ਼ਨਸ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦਾ ਹੁਣ ਕੋਈ ਵੀ ਸਰਕਾਰੀ ਸਕੂਲ ਦਾ ਬੱਚਾ ਜ਼ਮੀਨ ਤੇ ਨਹੀਂ ਬੈਠਦਾ। ਉਹਨਾਂ ਦੇ ਲਈ ਸਫੀਸ਼ੀਐਂਟ ਜਿਹੜੇ ਡੈਸਕ ਹੈ ਤੇ ਸ਼ਾਨਦਾਰ ਫਰਨੀਚਰ ਹੈ ਜਿਹੜਾ ਪ੍ਰੋਵਾਈਡ ਕੀਤਾ ਗਿਆ। ਦਸ ਹਜ਼ਾਰ ਨਵੇਂ ਕਲਾਸਰੂਮ ਬਣੇ ਨੇ, ਹਰ ਕਲਾਸਰੂਮ ਦੇ ਵਿੱਚ ਗ੍ਰੀਨ ਬੋਰਡ ਹੈ, ਵਾਈਟ ਬੋਰਡ ਹੈ। ਜਿਹੜੇ ਸਾਡੇ ਲਗਭਗ ਛੇ ਹਜ਼ਾਰ ਕਲਾਸਰੂਮਸ ਨੂੰ ਅਸੀਂ ਰੈਨੋਵੇਟ ਕੀਤਾ ਹੈ। ਇੱਕ ਇਨਫਰਾਸਟ੍ਰਕਚਰ ਉੱਤੇ ਲੰਬਾ ਕੰਮ ਹੋਇਆ। ਇਸ ਦੇ ਨਾਲ ਹੀ ਕੁਆਲਿਟੀ ਐਜੂਕੇਸ਼ਨ ਦੇ ਉੱਤੇ ਇੱਕ ਸੌ ਉਣਾਨਵੇਂ ਬੱਚੇ ਜਿਹੜੇ ਹੈ, ਉਹ ਸਾਡੇ ਇਸ ਸਾਲ ਜੇਈ ਮੇਨਸ ਕਲੀਅਰ ਕਰ ਚੁੱਕੇ ਨੇ। ਇਹ ਇਹ ਟੋਟਲੀ ਸਿਰਫ ਇਹ ਸਰਕਾਰੀ ਸਕੂਲਾਂ ਦਾ ਅੰਕੜਾ ਹੈ। ਇੱਦਾਂ ਹੀ ਪੰਜਾਬ ਦਾ ਹਰ ਉਹ ਸੀਨੀਅਰ ਸੈਕੰਡਰੀ ਸਕੂਲ, ਸਰਕਾਰੀ ਸਕੂਲ ਜਿੱਥੇ ਪੰਜ ਸੌ ਤੋਂ ਵੱਧ ਬੱਚੇ ਪੜ੍ਹਦੇ ਆ, ਉੱਥੇ ਦੋ ਸਿਕਿਉਰਿਟੀ ਗਾਰਡ ਜਿਹੜੇ ਆ ਉਹ ਤਾਇਨਾਤ ਹੁੰਦੇ ਨੇ। ਸਕੂਲ ਲੱਗਣ ਤੋਂ ਇੱਕ ਘੰਟਾ ਪਹਿਲਾਂ ਆਉਂਦੇ ਨੇ, ਸਕੂਲ ਲੱਗਣ ਤੋਂ ਇੱਕ ਘੰਟਾ ਬਾਅਦ ਜਾਂਦੇ ਨੇ। ਪੰਜਾਬ ਦਾ ਹਰ ਉਹ ਸਰਕਾਰੀ ਸਕੂਲ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਕੈਂਪਸ ਮੈਨੇਜਰ ਅਪੁਆਇੰਟ ਕਰ ਦਿੱਤਾ ਗਿਆ, ਜਿਨ੍ਹਾਂ ਦਾ ਕੰਮ ਸਿਰਫ ਸਕੂਲ ਦੀ ਦੇਖ ਰਖਾਵ ਕਰਨਾ ਤਾਂ ਕਿ ਟੀਚਰਸ, ਪ੍ਰਿੰਸੀਪਲ, ਸਾਰੇ ਅਧਿਆਪਕ ਆਪਣੀ ਪੜ੍ਹਾਈ ਵੱਲ ਧਿਆਨ ਦੇ ਸਕਣ। ਨੰਬਰ ਤਿੰਨ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੇ ਹੈ ਚੌਕੀਦਾਰ, ਹਰ ਉਸ ਸਰਕਾਰੀ ਸਕੂਲ ਦੇ ਵਿੱਚ ਅ, ਜਿੱਥੇ ਸੌ ਤੋਂ ਵੱਧ ਬੱਚੇ ਹੈ, ਉੱਥੇ ਮਿਨੀਮਮ ਤਿੰਨ ਹਜ਼ਾਰ ਰੁਪਇਆ, ਮੈਕਸੀਮਮ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਮਿਲਦਾ ਸਕੂਲ ਦੀ ਸਾਫ਼ ਸਫਾਈ ਦੇ ਲਈ, ਜੋ ਦੋ ਹਜ਼ਾਰ ਬਾਈ ਤੋਂ ਪਹਿਲਾਂ ਇੱਕ ਰੁਪਇਆ ਵੀ ਨਹੀਂ ਮਿਲਦਾ ਸੀ। ਸਕੂਲਾਂ ਦੀ ਬੁਰੀ ਹਾਲਤ ਸੀ। ਇੱਦਾਂ ਹੀ ਜਿਵੇਂ ਗੱਲ ਕਰੀਏ ਟਰਾਂਸਪੋਰਟ ਦੀ, ਅੱਜ ਪੰਜਾਬ ਦੇ ਵਿੱਚ ਲਗਭਗ ਨੌ ਹਜ਼ਾਰ ਬੱਚੀਆਂ, ਇੱਕ ਸੌ ਅਠਾਈ ਸਕੂਲਾਂ ਦੇ ਵਿੱਚ ਦੋ ਸੌ ਤੋਂ ਵੱਧ ਬੱਸਾਂ ਜਿਹੜਾ ਹੈ, ਉਹਨਾਂ ਨੂੰ ਫ੍ਰੀ ਟਰਾਂਸਪੋਰਟ ਫੈਸਿਲਿਟੀ ਮਿਲ ਰਹੀ ਹੈ। ਹੁਣ ਇਹ ਨੌ ਹਜ਼ਾਰ ਤੋਂ ਵੱਧ ਲੜਕੀਆਂ, ਉਹ ਲੜਕੀਆਂ ਨੇ, ਬੱਚੀਆਂ ਨੇ ਜੋ ਇ- ਇਸ ਪਾਲਿਸੀ ਤੋਂ ਪਹਿਲਾਂ, ਟਰਾਂਸਪੋਰਟ ਤੋਂ ਪਹਿਲਾਂ ਜਾਂ ਮਾਨ ਸਾਹਿਬ ਦੀ ਸਰਕਾਰ ਤੋਂ ਪਹਿਲਾਂ ਜੋ ਪੜ੍ਹਾਈ ਛੱਡ ਦਿੰਦੀਆਂ ਸੀ, ਕਿਉਂਕਿ ਉਹਨਾਂ ਦੇ ਪਿੰਡ ਦੇ ਵਿੱਚ ਅਪਗ੍ਰੇਡਡ ਸਕੂਲ ਨਹੀਂ ਸੀ ਤੇ ਘਰ ਦੇ ਦੂਰ ਨਹੀਂ ਭੇਜਦੇ ਸੀ। ਪਰ ਹੁਣ ਬੱਸ ਘਰੋਂ ਆਉਂਦੀ ਹੈ, ਪਿੰਡੋਂ ਆਉਂਦੀ ਹੈ, ਘਰ ਦੇ ਮੂਹਰੇ ਬੂਹੇ ਤੇ ਆਉਂਦੀ ਹੈ ਤੇ ਉੱਥੋਂ ਜਾ ਕੇ ਜਿਹੜਾ ਬੱਚੀ ਜਾਂਦੀ ਹੈ ਤੇ ਜਿਵੇਂ ਪ੍ਰਾਈਵੇਟ ਸਕੂਲ ਦੇ ਛ- ਛੁੱਟੀ ਤੋਂ ਬਾਅਦ ਛੱਡ ਜਾਂਦੇ ਆ, ਤਾਂ ਮਾਤਾ ਪਿਤਾ ਅ, ਸ਼ੌਂਕ ਨਾਲ ਆਪਣੀ ਬੱਚਿਆਂ ਨੂੰ ਪੜ੍ਹਾ ਰਹੇ ਨੇ। ਇੱਦਾਂ ਹੀ ਸਾਡੇ ਸਵਾ ਪੰਜ ਸੌ ਟੀਚਰਸ, ਸਾਡੇ ਪ੍ਰਿੰਸੀਪਲ ਸਿੰਗਾਪੁਰ ਗਏ, ਪ੍ਰਿੰਸੀਪਲ ਅਕੈਡਮੀ ਸਿੰਗਾਪੁਰ ਦੇ ਵਿੱਚ, ਸਾਡੇ ਹੈਡਮਾਸਟਰਸ ਆਈਆਈਐਮ ਅਹਿਮਦਾਬਾਦ ਗਏ ਤੇ ਹੁਣ ਸਾਡੇ ਜਿਹੜੇ ਟੀਚਰਸ ਨੇ, ਜਿਹੜਾ ਦੂਜਾ ਬੈਚ ਹੈ ਬਹੱਤਰ ਟੀਚਰਸ, ਉਹ ਇਸ ਵਕਤ ਫਿਨਲੈਂਡ ਟ੍ਰੇਨਿੰਗ ਲੈ ਰਿਹਾ। ਸਵਾ ਪੰਜ ਸੌ ਟੀਚਰਸ ਦੀ ਅਸੀਂ ਫੋਰਨ ਟ੍ਰੇਨਿੰਗ ਕਰਾਈ ਹੈ। ਇਨ ਹਾਊਸ ਟ੍ਰੇਨਿੰਗ ਬਹੁਤ ਵਧੀਆ ਚੱਲ ਰਹੀ ਹੈ। ਅਸੀਂ ਆਪਣੇ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟਸ, ਬੱਚਿਆਂ ਨੂੰ ਪੁੱਛਦੇ ਹਾਂ ਕੀ ਬਣਨਾ ਚਾਹੁੰਦੇ ਹੋ। ਬੱਚਾ ਸਾਇੰਟਿਸਟ ਬਣਨਾ ਚਾਹੁੰਦਾ, ਉਹਨੂੰ ਇਸਰੋ ਲੈ ਕੇ ਜਾਂਦੇ ਆ। ਉਹਨੂੰ ਜਿਹੜੇ ਪ੍ਰੀਮੀਅਰ ਇੰਸਟੀਚਿਊਟਸ ਹੈ, ਆਈ ਆਈ ਟੀਜ਼ ਨੇ, ਆਈਆਈਐਮਸ ਨੇ, ਆਈਸਰਸ ਨੇ, ਨਾਈਪਰ ਹੈ, ਜਿਹੜੇ ਪ੍ਰੀਮੀਅਰ ਇੰਸਟੀਚਿਊਟਸ ਹੈ ਇੰਡਸਟਰੀਜ਼ ਦੇ ਵਿੱਚ, ਬਿਜ਼ਨਸ ਬਲਾਸਟਰ। ਪੰਜਾਬ ਦੇ ਵਿੱਚ ਪਿਛਲੇ ਸਾਲ ਪੈਂਤੀ ਹਜ਼ਾਰ ਬੱਚੇ ਜੋ ਗਿਆਰ੍ਹਵੀਂ ਜਮਾਤ 'ਚ ਪੜ੍ਹ ਰਹੇ ਸੀ, ਉਹਨਾਂ ਨੂੰ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ, ਦੋ ਹਜ਼ਾਰ ਰੁਪਏ ਦਿੱਤਾ ਗਿਆ ਕੋਈ ਆਈਡੀਆ ਡਿਵੈਲਪ ਕਰਨ ਦੇ ਲਈ, ਕਿ ਤੁਸੀਂ ਕੋਈ ਆਈਡੀਆ ਸਿੱਖੋ ਤਾਂ ਕਿ ਉਹ ਹੁਨਰ ਸਿੱਖ ਸਕਣ, ਉਹ ਆਈਡੀਆਜ਼ ਦੇ ਉੱਤੇ ਕੰਮ ਕਰ ਸਕਣ, ਉਹਨਾਂ ਨੂੰ ਬਿਜ਼ਨਸ ਦੀ ਸਮਝ, ਪ੍ਰੈਕਟੀ ਪ੍ਰੈਕਟੀਕਲ ਸਮਝ, ਘਾਟਾ ਕੀ ਹੁੰਦਾ, ਵਾਧਾ ਕੀ ਹੁੰਦਾ, ਡਿਮਾਂਡ ਕੀ ਹੈ, ਸਪਲਾਈ ਕੀ ਹੈ, ਆਈਡੀਆ ਕੀ ਹੈ, ਕਿਵੇਂ ਉਹਨੂੰ ਕਨਸੀਵ ਕਰਨਾ, ਕਿਵੇਂ ਉਸ ਨੂੰ ਲੈ ਕੇ ਜਾਣਾ ਮਾਰਕੀਟ ਦੇ ਵਿੱਚ, ਇਹ ਸਾਰੀਆਂ ਚੀਜ਼ਾਂ, ਪ੍ਰੈਕਟੀਕਲ ਚੀਜ਼ਾਂ ਉਹ ਗਿਆਰ੍ਹਵੀਂ ਜਮਾਤ 'ਚ ਸਿੱਖ ਸਕਣ। ਇਹ ਫੈਸਿਲਿਟੀ ਬਿਜ਼ਨਸ।